ਤਾਂ ਬੀਤੇ ਦਿਨੀ ਥਾਣਾ ਆਦਮਪੁਰ ਦੇ ਅਧੀਨ ਆਉਂਦੇ ਪਿੰਡ ਕਪੂਰ ਚੌਂਕ ਵਿਖੇ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਅੰਮ੍ਰਿਤਧਾਰੀ ਬਜ਼ੁਰਗ ਦੇ ਨਾਲ ਸਾਬਕਾ ਪੁਲਿਸ ਇੰਸਪੈਕਟਰ ਵੱਲੋਂ ਕੁੱਟਮਾਰ ਕੀਤੀ ਗਈ ਹੈ। ਜਾਣਕਾਰੀ ਦੇ ਮੁਤਾਬਿਕ ਬਜ਼ੁਰਗ ਜਗਦੇਵ ਸਿੰਘ ਵਾਸੀ ਬਡਾਲਾ ਮਾਹੀ, ਜੋ ਕਿ ਜਲੰਧਰ ਤੋਂ ਬੱਸ ਰਾਹੀਂ ਪਹੁੰਚੇ ਸਨ, ਦੁਪਹਿਰ ਕਰੀਬ ਦੋ ਵਜੇ ਕਪੂਰ ਕਠਾੜ ਚੌਂਕ ਉੱਤੇ ਉਤਰੇ ਤਾਂ ਆਪਣੇ ਘਰ ਜਾਣ ਦੇ ਲਈ ਇੱਕ ਐਕਟਿਵਾ ਚਾਲਕ ਤੋਂ ਲਿਫਟ ਲੈਣ ਦੀ ਕੋਸ਼ਿਸ਼ ਕੀਤੀ। ਲਿਫਟ ਮੰਗਣ ਉੱਤੇ ਉਸ ਵਿਅਕਤੀ ਨੇ ਨਾ ਸਿਰਫ ਉਹਨਾਂ ਨੂੰ ਜ਼ੋਰਦਾਰ ਧੱਕਾ ਮਾਰਿਆ, ਸਗੋਂ ਉਹਨਾਂ ਨੂੰ ਜ਼ਮੀਨ ਉੱਤੇ ਸੁੱਟਣ ਤੋਂ ਬਾਅਦ ਪੱਗ ਉਤਾਰ ਕੇ ਵਾਲਾਂ ਤੋਂ ਫੜ ਕੇ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਤੇ ਮੌਕੇ ਤੇ ਫਰਾਰ ਹੋ ਗਿਆ। ਇਹ ਸਾਰੀ ਘਟਨਾ ਨੇੜੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਸ ਸੰਬੰਧ ਵਿੱਚ ਜਦੋਂ ਬਜ਼ੁਰਗ ਜਗਦੇਵ ਸਿੰਘ ਨੇ ਥਾਣਾ ਆਦਮਪੁਰ ਵਿਖੇ ਪੁੱਜ ਕੇ ਸ਼ਿਕਾਇਤ ਦਰਜ ਕਰਵਾਈ ਤਾਂ ਥਾਣਾ ਮੁਖੀ ਰਵਿੰਦਰਪਾਲ ਸਿੰਘ ਨੇ ਆਸ਼ਵਾਸਨ ਦਿੱਤਾ ਹੈ ਕਿ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸਣਯੋਗ ਇੱਥੇ ਇਹ ਵੀ ਹੈ ਕਿ ਉਕਤ ਦੋਸ਼ੀ ਵਿਅਕਤੀ ਕਰੀਬ ਦੋ ਸਾਲ ਪਹਿਲਾਂ ਥਾਣਾ ਬੱਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸੇਵਾ ਮੁਕਤ ਹੋਇਆ ਸੀ।
ਮੈਂ ਜੀ ਇੱਥੇ ਆਪਣੇ ਟਾਂਪੂ ਦੇ ਅੱਡੇ ਕੋਲ ਖੜ੍ਹਾ ਸੀ।
ਹਾਂਜੀ।
ਉੱਥੇ ਮੈਂ ਆਪਣੇ ਘਰ ਨੂੰ ਜਾਣ ਵਾਸਤੇ ਮੈਂ ਦੇਖਦਾ ਜੀ ਕੋਈ ਬਾਈਕ ਆ ਆ ਜਾਵੇ ਤਾਂ ਮੈਂ ਉਹਨੂੰ ਇਹ ਬਹਿ ਕੇ ਨਾ ਆਪਣੇ ਉੱਤੇ ਜਾਊਂ ਮਗਰ ਬਹਿ ਕੇ। ਤਾਂ ਉਹ ਇੱਕ ਬੰਦਾ ਆਇਆ, ਮੈਂ ਉਹਨੂੰ ਜਾਣਦਾ ਤਾਂ ਹੈ ਨਹੀਂ ਸੀਗਾ। ਮੈਂ ਉਹਨੂੰ ਹੱਥ ਦਿੱਤਾ, ਹੈਲੋ ਕਹਿ, ਮੈਂ ਤਾਂ ਹੈਲੋ ਹੈਲੋ ਕਿਹਾ ਹੋ ਗਿਆ ਵੀ ਹੈਲੋ, ਵੀ ਮੈਨੂੰ ਵੀ ਲੈ ਚੱਲ। ਉਹ ਕਹਿੰਦਾ ਹੈਲੋ ਕੀ ਹੁੰਦੀ ਆ ਅਤੇ ਤੂੰ ਕਿ ਬੋਲਿਆ ਕਿੱਦਾਂ ਆ?
ਅੱਛਾ।
ਮੈਂ ਕਿਹਾ ਮੈਂ ਤਾਂ ਜੀ ਤੁਹਾਨੂੰ ਹੈਲੋ ਹੀ ਕਹੀ ਆ, ਮੈਂ ਤਾਂ ਕੋਈ ਗਾਲੀ ਤਾਂ ਕੱਢੀ ਨਹੀਂ ਗੀ। ਅਤੇ ਉਹ ਹੁਣ ਕਹਿੰਦਾ ਤੈਨੂੰ ਪਤਾ ਨਹੀਂ ਮੈਂ ਕੌਣ ਆ?
ਹਾਂ।
ਮੈਂ ਕਿਹਾ ਜੀ ਮੈਨੂੰ ਕੀ ਪਤਾ ਤੁਸੀਂ ਕੌਣ ਆ? ਕਹਿੰਦਾ ਮੈਂ ਥਾਣੇਦਾਰ ਹੁੰਦਾ ਫਲਾਨਾ ਆ ਮੈਂ, ਨਾਂ ਨਹੀਂ ਉਹਦਾ ਦੱਸਿਆ ਉਹਨੇ, ਥਾਣੇਦਾਰ ਆ ਮੈਂ।
ਅੱਛਾ। ਹਾਂ।
ਮੈਂ ਕਿਹਾ ਜਦ ਤੂੰ ਸਿਵਲ ਦੀ ਵਰਦੀ 'ਚ, ਮੈਨੂੰ ਕੀ ਪਤਾ ਤੂੰ ਥਾਣੇਦਾਰ ਕਿ ਡੀ ਸੀ ਆ, ਮੈਨੂੰ ਕੀ ਪਤਾ ਵੀ ਕੀ ਕੌਣ ਤੂੰ ਆ।
ਹਾਂ।
ਤੇ ਉਹ ਧੱਕਾ ਮਾਰਿਆ ਮੈਨੂੰ, ਉਹ ਚੱਕ ਕੇ ਮਾਰਿਆ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਆ ਜੀ?
ਇਹ ਦੋ ਕੁ ਵਜੇ ਦੀ ਗੱਲ ਆ।
ਅੱਛਾ।
ਉਹ ਮੇਰਾ ਮੇਰਾ ਖੰਭੇ 'ਚ ਜਾ ਕੇ ਸਿਰ ਲੱਗਾ, ਮੇਰੀ ਪੱਗ ਪੁੱਗ ਲਹਿ ਗਈ।
ਹਾਂ। ਹਾਂ।
ਜਦ ਮੈਂ ਉੱਠਿਆ, ਉਹਨੇ ਦੋ ਤਿੰਨ ਥੱਪੜ ਮੇਰੇ ਮਾਰੇ ਅਤੇ ਉਹ ਮਾਰ ਕੇ ਥੱਪੜ ਤਾਂ ਉਹ ਅਸੀਂ ਸਕੂਟੀ ਸੀ ਉਹਦੀ, ਸਕੂਟੀ 'ਤੇ ਉਹ ਦੌੜ ਗਿਆ ਲੈ ਕੇ।
ਸਕੂਟਰੀ ਲੈ ਕੇ ਦੌੜ ਗਿਆ?
ਹਾਂ।
ਅੱਛਾ।
ਤਾਂ ਉਹਦੇ ਬੰਦੇ ਇਕੱਠੇ ਹੋਏ, ਜਿਹੜੇ ਬੰਦੇ ਇਕੱਠੇ ਹੋਏ ਨਾ, ਤਾਂ ਦੇਖ ਕੇ ਮੈਨੂੰ ਆਏ ਬੰਦੇ, ਉਹ ਦੇਖਿਆ ਬੰਦੇ ਇਕੱਠੇ ਹੋਣ ਲੱਗ ਪਏ, ਉਹ ਦੌੜ ਗਿਆ ਲੈ ਕੇ ਸਕੂਟੀ।
ਹਾਂ। ਤੁਹਾਨੂੰ ਉਹਦਾ ਨਾਂ ਪਤਾ?
ਨਾ ਉਹਦਾ ਮੈਨੂੰ ਤਾਂ ਪਹਿਲਾਂ ਨਹੀਂ ਪਤਾ ਸੀਗਾ ਪਹਿਲਾਂ, ਹੁਣ ਜਦੋਂ ਇੱਦਾਂ ਦੱਸਿਆ ਉਹਦਾ ਵੀ ਭਲਵਾਨ ਭਲਵਾਨ ਉਹਨੂੰ ਕਹਿੰਦੇ ਆ, ਬਲਵਿੰਦਰ ਸਿੰਘ।
ਹਾਂ। ਹਾਂ।
ਬਲਜਿੰਦਰ ਦਾ ਨਾਂ ਆ।
ਬਲਜਿੰਦਰ ਉਹਦਾ ਨਾਂ।
ਹਾਂਜੀ।
ਔਰ ਮੌਕੇ 'ਤੇ ਕੀ ਸੀ, ਕਾਹਦੇ 'ਤੇ ਆਉਂਦਾ ਸੀ ਉਹ?
ਉਸ ਸਕੂਟੀ 'ਤੇ ਹੋਇਆ।
ਤੁਸੀਂ ਕਿੱਥੇ ਕੁ ਖੜ੍ਹੇ ਸੀ?
ਮੈਂ ਤਾਂ ਟੈਂਪੂ ਜਿੱਥੇ ਟੈਂਪੂ ਖੜ੍ਹੇ ਆ ਹੈ ਨਾ, ਉਹਨਾਂ ਦੇ ਕੋਲ ਹੀ ਮੈਂ ਉੱਥੇ ਉਹਨੂੰ ਜਾਣ ਵਾਸਤੇ ਕੋਈ ਨਾ ਕੋਈ ਮੈਂ ਕਿਹਾ ਮਿਲ ਜਾਣ ਜਾਂ ਟੈਂਪੂ, ਮੈਂ ਕਿਹਾ ਟੈਂਪੂ ਚੱਲ ਜਾਂਗੇ।
ਹਾਂ।
ਲਿਫਟ ਮੰਗੀ।
ਹਾਂ, ਤੁਹਾਡਾ ਪਿੰਡ ਕਿਹੜਾ?
ਹਾਂ, ਮੇਰਾ ਪਿੰਡ ਬਟਾਲਾ ਮਾਹੀ ਆ।
ਬਡਾਲਾ ਮਾਹੀ ਹੈ ਨਾ?
ਹਾਂਜੀ।
ਤੁਸੀਂ ਲਿਫਟ ਮੰਗਣ ਦੇ ਬਹਾਨੇ ਉਹਨੂੰ ਰੋਕਿਆ?
ਹਾਂਜੀ ਹਾਂਜੀ ਬਿਲਕੁਲ।
ਠੀਕ ਆ ਜੀ, ਰੋਕਣ ਦੇ ਬਾਵਜੂਦ ਉਹ ਆਪਣੇ ਆਪ ਨੂੰ ਕੀ ਦੱਸਦਾ, ਮੈਂ ਕੌਣ ਆ?
ਮੈਨੂੰ ਪਹਿਲਾਂ ਤਾਂ ਪਤਾ ਨਹੀਂ ਸੀ, ਮੈਨੂੰ ਉਹ ਕਹਿੰਦਾ ਜਦੋਂ ਮੈਨੂੰ ਪੁੱਛਿਆ ਉਹਨੇ ਮੈਨੂੰ, ਇਹ ਤੈਨੂੰ ਪਤਾ ਕੌਣ ਆ ਮੈਂ?
ਹਾਂ। ਅੱਛਾ।
ਕਿਹਾ ਮੈਨੂੰ ਜੀ ਪਤਾ ਤੂੰ ਕੌਣ ਤੂੰ ਆ ਤੇ ਫਿਰ ਮੈਂ ਤਾਂ ਤੁਹਾਨੂੰ ਜਾਣਦਾ ਨਹੀਂ।
ਹਾਂ।
ਕਹਿੰਦਾ ਮੈਂ ਥਾਣੇਦਾਰ ਆ।
ਹਾਂ। ਅੱਛਾ।
ਮੈਂ ਕਿਹਾ ਵੀ ਤੁਸੀਂ ਸਾਦੀ ਵਰਦੀ ਪਾਈ ਆ, ਮੈਨੂੰ ਕੀ ਪਤਾ ਤੁਸੀਂ ਥਾਣੇਦਾਰ ਆ, ਕੀ ਪਤਾ ਤੁਸੀਂ ਬ- ਬ- ਬੜਾ ਅਫਸਰ ਵੀ ਹੋ ਸਕਦੇ ਆ, ਤੇ ਸਾਦੀ ਵਰਦੀ ਕਦੇ ਮੈਨੂੰ ਕੀ ਨਹੀਂ ਪਤਾ ਲੱਗਾ।
ਹਾਂ। ਹਾਂ। ਹਾਂ।
ਤੇ ਬਸ ਇੱਦਾਂ ਇਹਨੇ ਇਹਨੇ ਹੀ ਗੱਲ ਹੀ ਹੋਈ ਆ ਤੇ ਕਹਿੰਦਾ ਤੂੰ ਇਹ ਧੱਕਾ ਮਨ ਮਾਰ ਕੇ ਮੈਨੂੰ ਉਹ ਚੱਕ ਕੇ ਮਾਰਿਆ।
ਅੱਛਾ।
ਜਦੋਂ ਮੈਂ ਕਠਾਰ ਉਤਰਿਆ, ਮੈਂ ਕਠਾਰ ਮੈਂ ਉਤਰਿਆ ਤਾਂ ਮੈਂ ਉਹਨਾਂ ਨੂੰ ਇਹ ਮੈਂ ਕੋਈ ਸਾਧਨ ਦੇਖਿਆ ਵੀ ਜਿਹਦੇ ਵਿੱਚ ਮੈਂ ਆਪਣੇ ਪਿੰਡ ਦੇ ਪਹੁੰਚ ਸਕਾਂ। ਮੈਂ ਦੋ ਤਿੰਨ ਸਕੂਟਰ ਮੋਟਰਸਾਈਕਲ ਨੂੰ ਹੱਥ ਦਿੱਤਾ, ਕਿਸੇ ਨੇ ਰੋਕਿਆ ਨਹੀਂ ਤੇ ਉਹ ਲੰਘ ਗਏ। ਤੇ ਇਹ ਸ- ਜਿਹੜਾ ਜਿਹਨਾਂ ਮੇਰਾ ਝਗੜਾ ਹੋਇਆ ਆਇਆ, ਮੈਂ ਇਹਨਾਂ ਨੂੰ ਮੂਹਰੇ ਰੋਕਣ ਦੀ ਕੋਸ਼ਿਸ਼ ਕੀਤੀ। ਮੈਂ ਹੈਲੋ ਕਹਿ ਹੈਲੋ ਕਹਿ ਤਾ, ਹੈਲੋ ਹੈਲੋ, ਇੱਕ ਮਿੰਟ ਮੈਨੂੰ ਵੀ ਲੈ ਚਲੋ। ਉਹਨੇ ਉਹ ਕਹਿੰਦਾ ਹੈਲੋ ਕੀ ਹੁੰਦੀ ਆ? ਉਹ ਰੋਕਦਾ ਗਿਆ, ਰੋਕਦਾ ਗਿਆ, ਕਹਿੰਦਾ ਹੋਲ ਹੈਲੋ ਕੀ ਹੁੰਦੀ ਆ? ਮੈਂ ਕਿਹਾ ਵੀ ਮੈਨੂੰ ਨਹੀਂ ਪਤਾ ਵੀ ਕੀ ਹੁੰਦੀ ਆ, ਮੈਂ ਤਾਂ ਵੀ ਤੁਹਾਨੂੰ ਬੁਲਾਇਆ ਵੀ ਇਸ ਕਰਕੇ ਵੀ ਚਲੋ ਬੁਲਾਉਣਾ ਬੰਦਾ ਤਰੀਕਾ ਹੁੰਦਾ ਇਹ ਬੁਲਾਉਣ ਦਾ। ਜੇ ਮੈंने ਬੁਲਾਇਆ ਤੁਹਾਨੂੰ, ਤੁਹਾਨੂੰ ਨਹੀਂ ਚੰਗੀ ਲੱਗੀ ਗਾਲੀ, ਕਹਿੰਦਾ ਮੈਂ ਤਾਂ ਗਾਲੀ ਕੱਢੀ ਤੂੰ ਤਾਂ ਇਹ। ਮੈਂ ਕਿਹਾ ਮੈਂ ਗਾਲੀ ਨਹੀਂ ਕੱਢੀ, ਤੁਸੀਂ ਮੈਨੂੰ ਐਵੇਂ ਨਾਲ ਉਹ ਤੇ ਮੈਂ ਦੂਜਾ ਇਹ ਤੁਹਾਨੂੰ ਕਹਿੰਦਾ ਤੈਨੂੰ ਪਤਾ ਵਕਤ ਮੈਂ ਕੌਣ ਆ? ਮੈਂ ਕਿਹਾ ਮੈਨੂੰ ਪਤਾ ਨਹੀਂ ਕੋਈ ਤੁਸੀਂ ਕੌਣ ਆ। ਕਹਿੰਦਾ ਮੈਂ ਥਾਣੇਦਾਰ ਫਲਾਨਾ ਆ, ਮੈਂ ਤਾਂ ਐਸ ਐਚ ਓ ਦਾ ਗਿਆ। ਮੈਂ ਕਿਹਾ ਵੀ ਚਲੋ ਠੀਕ ਆ, ਤੁਸੀਂ ਤੁਹਾਡੀ ਤੁਹਾਡੀ ਵਰਦੀ ਸਾਦੀ ਆ, ਮੈਨੂੰ ਕੀ ਪਤਾ ਵੀ ਕੌਣ ਆ ਤੁਸੀਂ ਹੋ। ਤੇ ਮੈਂ ਤਾਂ ਆਪਾਂ ਜਦੋਂ ਜਦੋਂ ਆਮ ਲੋਕੀ ਜਾਂਦੇ ਉਹਨਾਂ ਵਾਸਤੇ ਉਹਨਾਂ ਨੂੰ ਸਾਂਝਾ ਵੀ ਕੋਈ ਬੰਦਾ ਆਪਣਾ ਇੱਦਾਂ ਦਾ ਹੈਗਾ ਵੀ ਮੈਨੂੰ ਜੇ ਬਿਠਾ ਕੇ ਲੈ ਜਾਊਗਾ। ਹੁਣ ਕਹਿੰਦਾ ਤੇਰਾ ਪਿੰਡ ਕਿਹੜਾ ਆ? ਮੈਂ ਕਿਹਾ ਪਿੰਡ ਆਪਣਾ ਬਡਾਲਾ ਮੈਂ ਹੀ ਆ। ਉਹ ਧੱਕਾ ਮਾਰਿਆ ਮੈਨੂੰ, ਉਹ ਚੱਕ ਕੇ ਮਾਰਿਆ, ਮੇਰੀ ਪੱਗ ਲਹਿ ਗਈ। ਮੈਂ ਉੱਠਿਆ, ਉੱਠਦੇ ਤਿੰਨ ਚਾਰ ਥੱਪੜ ਉਹਨੇ ਮੇਰੇ ਮਾਰਤੇ। ਬਸ ਮਾਰ ਕੇ ਤੇ ਚਲੋ ਬੰਦੇ ਬੰਦੇ ਇਕੱਠੇ ਹੋਏ ਤੇ ਉਹ ਸਕੂਟੀ ਚੱਕ ਕੇ ਦੌੜ ਗਿਆ।
ਉਹਦਾ ਬਾਬਾ ਜੀ ਕੋਈ ਨਾਮ ਪਤਾ ਲੱਗਾ, ਕੀ ਨਾਮ ਸੀਗਾ ਉਹਦਾ?
ਉਹਦਾ ਨਾਂ ਤਾਂ ਬਲਜਿੰਦਰ ਬਲਜਿੰਦਰ ਭਲਵਾਨ ਕਰਕੇ ਕਹਿੰਦੇ ਜੀ ਉਹਨੂੰ, ਲੰਮੇ ਕਾਣੇ ਦਾ ਪਿੰਡ ਉਹਦਾ।
ਅੱਛਾ ਜੀ। ਅੱਛਾ ਜੀ, ਤੁਸੀਂ ਕਿੱਥੋਂ ਆ ਰਹੇ ਸੀ?
ਲੰਮ- ਮੈਂ ਜਲੰਧਰ ਤੋਂ ਆਇਆ ਸੀਗਾ, ਆਪਣੇ ਘਰ ਪਿੰਡ ਨੂੰ ਜਾਣਾ ਸੀਗਾ।
ਅੱਛਾ। ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਗਦੇਵ ਸਿੰਘ ਹੈ, ਬਡਾਲਾ ਮਾਹੀ ਪਿੰਡ ਮੇਰਾ।
ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਅਸੀਂ ਆਪਣਾ ਆਦਮਪੁਰ ਥਾਣੇ ਵਿੱਚ ਉਹਦੇ ਬਾਅਦ ਕੰਪਲੇਂਟ ਕੀਤੀ ਆ।
ਅੱਛਾ ਜੀ।
ਤੁਸੀਂ ਬਾਪੂ ਜੀ ਕੀ ਚਾਹੁੰਦੇ ਕੀ ਆ ਹੁਣ?
ਤੇ ਹੁਣ ਉਹਨਾਂ ਦੇ ਕਹਿੰਦੇ ਵੀ ਦੇਖੋ ਇਨਸਾਫ ਮਿਲਣਾ ਚਾਹੀਦਾ। ਮੈਂ ਬਜ਼ੁਰਗ ਬੰਦਾ ਆ, ਮੈਂ ਕੁਝ ਕਰ ਨਹੀਂ ਸਕਦਾ। ਇਹ ਮੈਨੂੰ ਧੱਕਾ ਮੇਰੇ ਨਾਲ ਬਹੁਤ ਕੀਤਾ ਵੀ ਇਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕੋਈ ਧਮਕੀ ਵੀ ਦਿੱਤੀ ਤੁਹਾਨੂੰ?
ਧਮਕੀ ਮੈਂ ਨਾ ਮੈਂ ਕਹਿੰਦਾ ਇੱਦਾਂ ਕਈ ਬੰਦੇ ਤੇਰੇ ਵਰਗੇ ਪ- ਇੱਦਾਂ ਕੀਤੇ ਆ ਕਹਿੰਦਾ।
ਅੱਛਾ ਜੀ।
ਬੜਾ ਇੱਦਾਂ ਬੋਲਿਆ ਬਹੁਤ ਆ ਤੇ ਮੈਨੂੰ ਸਾਰਾ ਕੁਝ ਯਾਦ ਨਹੀਂ ਜੋ ਕੁਝ ਬੋਲਿਆ।